ਜਿਵੇਂ ਕਿ ਆਪਾਂ ਸਾਰੇ ਹੀ ਭਲੀ ਭਾਂਤ ਜਾਣੂ ਆ, ਜਦੋਂ ਤੋਂ ਆਪ ਸਰਕਾਰ ਹੋਂਦ 'ਚ ਆਈ ਹੈ, ਇਹਨਾਂ ਦਾ ਜਿਹੜਾ ਮੁੱਖ ਟੀਚਾ ਹੀ ਜਿਹੜੇ ਸਰਕਾਰੀ ਸਕੂਲ ਤੇ ਜਿਹੜੇ ਸਰਕਾਰੀ ਹਸਪਤਾਲ ਹੈ, ਉਹਨਾਂ ਦੀ ਬਿਹਤਰੀ ਲਈ ਕਦਮ ਚੁੱਕਣਾ ਰਿਹਾ। ਤੇ ਇਸੇ ਲੜੀ ਤਹਿਤ ਜਿੰਨੇ ਵੀ ਹਲਕੇ ਦੇ ਜਾਂ ਪੰਜਾਬ ਦੇ ਸਕੂਲ ਨੇ, ਉਹਨਾਂ ਨੇ ਜੋ ਵੀ ਡਿਮਾਂਡਾਂ ਭੇਜੀਆਂ, ਉਹਨਾਂ ਨੂੰ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾ ਰਹੀ ਸਰਕਾਰ ਵੱਲੋਂ ਵੀ, ਤੇ ਜਿਹੜਾ ਮਾਨਯੋਗ ਸਪੀਕਰ ਸਾਹਿਬ ਵੱਲ ਆਪਣੇ ਸੰਧਵਾਂ ਸਾਹਿਬ, ਉਹਨਾਂ ਵੱਲੋਂ ਜਿਹੜੇ ਆਪਦੇ ਨਿੱਜੀ ਕੋਟਾ ਜਿਹੜਾ, ਉਹਦੇ ਵਿੱਚੋਂ ਵੀ ਜ਼ਿਆਦਾਤਰ ਹਿੱਸਾ ਜਿਹੜਾ ਇਹਨਾਂ ਤੇ ਵਰਤਿਆ ਗਿਆ ਸਰਕਾਰੀ ਸਿਹਤ ਸਹੂਲਤਾਂ ਤੇ ਜਿਹੜੀਆਂ ਸਰਕਾਰੀ ਸਿੱਖਿਆ ਸਹੂਲਤਾਂ ਹਨ। ਉਸੇ ਲੜੀ ਤਹਿਤ ਜਿਹੜਾ ਅੱਜ ਅਸੀਂ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਹੀਰਾ ਸਿੰਘ ਨਗਰ ਉਹਦੀ ਬ੍ਰਾਂਚ ਹੈ, ਤੇ ਇੱਥੇ ਅੱਜ ਅਸੀਂ ਆਏ ਹਾਂ। ਕਮਰੇ ਵਾਸਤੇ 7 ਲੱਖ ਰੁਪਏ ਦੀ ਜਿਹੜੀ ਗ੍ਰਾਂਟ ਹੈ ਉਹ ਜਾਰੀ ਕੀਤੀ ਗਈ ਹੈ। ਉਹਦੇ ਵਿੱਚੋਂ ਜਿਹੜਾ ਪਹਿਲਾ ਹਿੱਸਾ ਗ੍ਰਾਂਟ ਦਾ ਉਸ ਇੱਥੇ ਇਹਨਾਂ ਕੋਲੇ ਪੁੱਜ ਚੁੱਕਿਆ ਹੈ, ਤੇ ਬਾਕੀ ਬਚਦਾ ਹਿੱਸਾ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਪੁੱਜਦਾ ਹੋ ਜਾਏਗਾ। ਤੇ ਬਾਕੀ ਵੀ ਜਿੱਥੇ ਜਿੱਥੋਂ ਵੀ ਡਿਮਾਂਡਾਂ ਗਈਆਂ ਹੈਗੀਆਂ, ਇਹ ਜਿਹੜਾ ਇਹਨਾਂ ਦਾ ਕਾਰਡ ਹੈ ਜ਼ਿਲ੍ਹਾ ਸਿੱਖਿਆ ਦਫ਼ਤਰ ਦਾ, ਤੁਸੀਂ ਉੱਥੋਂ ਪਤਾ ਕਰ ਸਕਦੇ ਹੋ ਵੀ ਜੋ ਵੀ ਡਿਮਾਂਡਾਂ ਗਈਆਂ ਨੇ ਸਕੂਲਾਂ ਦੀਆਂ, ਉਹ ਸਾਰਿਆਂ ਤੇ ਪੈਸੇ ਵੱਲੋਂ ਕੋਈ ਕਮੀ ਨਹੀਂ ਆਉਣ ਦਿੱਤੀ ਜਾ ਰਹੀ। ਇਹ ਸਾਡਾ ਜਿਹੜੇ ਕਿਉਂਕਿ ਆਮ ਘਰਾਂ ਨੇ, ਆਮ ਲੋਕਾਂ ਨੇ ਸਾਡੀ ਸਰਕਾਰ ਨੂੰ ਬਣਾਇਆ ਹੈ, ਤੇ ਆਮ ਲੋਕਾਂ ਦੇ ਬੱਚੇ ਇੱਥੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਤੇ ਜਿਹੜੇ ਸਰਕਾਰੀ ਹਸਪਤਾਲਾਂ 'ਚ ਇਲਾਜ ਲਈ ਜਾਂਦੇ ਆ, ਤੇ ਇਹਨਾਂ ਨੂੰ ਵੀ ਬਿਹਤਰੀ ਵਾਸਤੇ ਕੋਈ ਵੀ ਕਦਮ ਆ ਜਿਹੜਾ ਉਹ ਅਸੀਂ ਪਿੱਛੇ ਨਹੀਂ ਹਟਾਂਗੇ। ਜੋ ਵੀ ਇੱਥੇ ਲੋੜ ਹੋਊਗੀ ਉਹ ਸਾਰੀਆਂ ਸਹੂਲਤਾਂ ਪ੍ਰੋਵਾਈਡ ਕਰਵਾਵਾਂਗੇ। ਧੰਨਵਾਦ ਜੀ।